ਤੁਹਾਡਾ ਬਹੁਤ ਸਾਰਾ ਧੰਨਵਾਦ ਵੀ ਤੁਸੀਂ ਆਏ ਹੋ ਕਵਰ ਕਰਨ ਸਾਰਾ ਆ ਜਿਹੜਾ ਪਿਛਲੇ ਕੁਝ ਦਿਨਾਂ ਚ ਇਹ ਵਿਵਾਦ ਹੋਇਆ ਮੈਂ ਇਹ ਸਿਰਫ ਕਲੀਅਰ ਕਰਨਾ ਚਾਹੁੰਦਾ ਸੀ ਬਿਕੋਜ਼ ਅੱਗੇ ਜਿਹੜੇ ਆਪਣਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਅੱਗੇ ਲੋਕਲਾਈਜ਼ ਸੀਗਾ ਹੁਣ ਜੋ ਇਹਨਾਂ ਦੀ ਮਾਨਤਾ ਹੈ 올ਓਵਰ ਦ ਵਰਲਡ ਆ ਬਹੁਤ ਤੇ ਬਹੁਤ ਜਿਹੜੇ ਆਪਣੇ ਸਿੱਖ ਬਾਹਰੋਂ ਵੀ ਆਉਂਦੇ ਨੇ ਤੇ ਜਿਹੜੀਆਂ ਕੁਛ ਆ ਵੀਡੀਓਜ਼ ਵਿਵਾਦ ਦੀਆਂ ਗਈਆਂ ਨੇ ਇਹ ਵੇਖ ਕੇ ਇੱਕ ਹਰ ਇੱਕ ਸਿੱਖ ਦੇ ਜਿਹੜਾ ਸਿੱਖ ਮਾਈਂਡਡ ਬੰਦਾ ਉਹਦੇ ਮਨ ਨੂੰ ਠੋਸ ਲੱਗੀ ਮੈਂ ਚਾਹੁੰਦਾ ਸੀ ਖਾਸ ਕਰਕੇ ਮੈਂ ਜਨਰਲ ਸੈਕਟਰੀ ਆ ਫਾਊਂਡੇਸ਼ਨ ਦਾ ਮੈਂ ਚਾਹੁੰਦਾ ਸੀ ਇਹਨੂੰ ਵਿਵਾਦ ਨੂੰ ਮੈਂ ਕਲੀਅਰ ਕਰਾਂ ਮਾੜਾ ਜਾਂ ਤੁਹਾਨੂੰ ਸਾਰਾ ਡੰਗ੍ਹਾਈ ਚ ਜਾ ਕੇ ਮੈਂ ਦੱਸਾਂ 26 ਤਰੀਕ ਨੂੰ ਹੋਇਆ ਇਹ ਹੈ ਵੀ ਕੁਝ ਆਪਣੇ ਨਿਹੰਗ ਵੀਰ ਜਿਹੜੇ ਨੇ ਉਹਨਾਂ ਨੇ ਇੱਥੇ ਤੰਬੂ ਲਾ ਕੇ ਜੁੱਤੀਆਂ ਗੰਡਣ ਦੀ ਮਸ਼ੀਨ ਰੱਖੀ ਸੀ ਤੇ ਉਹ ਆਪਣਾ ਸੇਵਾ ਕਰ ਰਹੀ ਸੀ। ਅੱਛਾ ਜਿੱਥੇ ਉਹਨਾਂ ਨੇ ਤੰਬੂ ਲਾਇਆ ਸੀ ਉਹ ਜਗ੍ਹਾ ਸੀ ਲਾਂਗੇ ਚ ਲੋਕਾਂ ਨੂੰ ਆਉਣ ਜਾਣ ਦੀ ਤਕਲੀਫ ਹੋ ਰਹੀ ਸੀ। ਉਹਦੇ ਵਾਸਤੇ ਮੈਨੇਜਮੈਂਟ ਕਮੇਟੀ ਨੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਹੋਰ ਕਿਤੇ ਅਸੀਂ ਭੇਜ ਦਿੰਨੇ ਆ ਕਿਉਂਕਿ ਉਦੋਂ ਪਹਿਲਾਂ ਤਕਰੀਬਨ 30 ਸੰਸਥਾਵਾਂ ਨੇ ਐਸੀਆਂ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਆ ਔਰ ਉਹ ਚ ਸੰਤਾਂ ਦੀ ਫੋਟੋ ਆਪਣਾ ਬੰਦੀ ਸਿੰਘਾਂ ਦੀਆਂ ਫੋਟੋਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਇਹ ਹਰ ਇੱਕ ਥਾਂ ਲੱਗੀਆਂ ਇਕੱਲੀ ਇਹ ਨਹੀਂ ਅੱਛਾ ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਫੋਟੋਆਂ ਨੇ ਤੇ ਜਿਹੜਾ ਆਪਣਾ ਸਟਾਲ ਸੀ ਇੱਕ ਵਾਰੀ ਤੇ ਉਹਨਾਂ ਨੇ ਹਟਾ ਲਿਆ ਉਦੋਂ ਬਾਅਦ ਅਗਲੇ ਦਿਨ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਆਏ ਉਹਨਾਂ ਨੇ ਵੀ ਉਹਨਾਂ ਨੂੰ ਸੱਦਿਆ ਮਤਲਬ ਉਹੋ ਜੀ ਕੋਈ ਗੱਲ ਹੋਈ ਨਹੀਂ ਇਹ 26 ਤਰੀਕ ਦੀ ਗੱਲ ਆ ਤੇ 28 ਤਰੀਕ ਨੂੰ ਇਹ ਵਿਵਾਦ ਰੌਲਾ ਪੈ ਜਾਂਦਾ ਜੇ ਵਿਵਾਦ ਹੁੰਦਾ ਤੇ ਉਦੋਂ ਹੀ ਇਹ ਪੈ ਜਾਣਾ ਸੀ ਮੇਰਾ ਕਹਿਣ ਦਾ ਇਹ ਪਾਵਾ ਹੈ ਵੀ ਇਹ ਸਾਜ਼ਿਸ਼ ਸੀ ਜਦੋਂ ਕੋਈ ਵੀ ਮਸਲਾ ਹੁੰਦਾ ਨਾ ਆਪਾਂ ਪੜਕਾਉ ਜਦੋਂ ਕੋਈ ਲੀਡਰ ਪੋਲਿਟਿਕਲ ਲੀਡਰ ਵਿੱਚ ਪਏ ਜਾਂਦੇ ਨੇ ਤੇ ਲੋਕਾਂ ਨੂੰ ਆਫਰਚੂਨੇਟਲੀ ਪੜਕਾ ਕੇ ਯੂਥ ਨੂੰ ਇਸ ਪਾਸੇ ਲਾਇਆ ਜਾਂਦਾ ਸੋ 28 ਤਰੀਕ ਨੂੰ ਆਮ ਵਿਵਾਦ ਸਾਰਾ ਹੋਇਆ ਅੱਛਾ ਉਦੋਂ ਪਹਿਲਾਂ ਕਰਨਲ ਸਾਹਿਬ ਕਰਨਲ ਹਰੀ ਸਿਵਰਨ ਸਿੰਘ ਜੀ ਨੇ ਮਾਫੀ ਵੀ ਮੰਗੀ ਤੇ ਮਾਫੀ ਮੰਗਣ ਤੇ باوجود ਇਹਨਾਂ ਦੀ ਕਾਰ ਨੂੰ ਅਟੈਕ ਕੀਤਾ ਗਿਆ ਐਸ ਐਚਓ ਸਾਹਿਬ ਦੇ ਚੋਂ ਬੜੇ ਬਹਾਦਰੀ ਨਾਲ ਮਤਲਬ ਇੰਜਰੀ ਤੋਂ ਬਚਾਇਆ ਇਹ ਵਾਇਗਰੂ ਨੇ ਰੱਖ ਲਿਆ ਇਹਨਾਂ ਨੂੰ ਨਹੀਂ ਤਾਂ ਕਸਰ ਉਹਨਾਂ ਵੱਲੋਂ ਕੋਈ ਨਹੀਂ ਸੀ ਸੋ ਚਲੋ ਬਚਾਅ ਰਹਿ ਗਿਆ ਪਰ ਇਹਦਾ ਇਹ ਮਤਲਬ ਮੈਂ ਤੁਹਾਨੂੰ ਅੱਜ ਦੱਸਣਾ ਚਾਹਣਾ ਵੀ ਇਹ ਆਦਮੀ ਹੈ ਕੌਣ ਹੈ ਕਰਨਲ ਹਰੀ ਸਿਮਰਨ ਸਿੰਘ ਸੰਧੂ ਇੱਕ ਸਾਬਕਾ ਫੌਜੀ ਨੇ ਗੁਰਸਿੱਖ ਮੇਰਾ ਖਿਆਲ ਨਹੀਂ ਵੀ ਜਿੰਨੀ ਇਹ ਸੇਵਾ ਜਾਂ ਦਿਲ ਤੋਂ ਭਾਵਨਾ ਰੱਖਦੇ ਨੇ ਬਾਬਾ ਦੀਪ ਸਿੰਘ ਲਈ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਇਹੋ ਜਿਹੇ ਹੁੰਦੇ ਆ ਨਾਲੇ ਵਿਦਵਾਨ ਨੇ ਇਹਨਾਂ ਨੇ ਜਿਹੜੀ ਕਿਤਾਬ ਲਿਖੀ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਉਹਦਾ ਵਰਲਡ ਵਾਈਡ ਲਾਂਚ ਹੋਇਆ। ਉਹ ਹੁਣ ਮੈਂ ਕੱਲ ਪਰਸੋ ਦੀਆਂ ਵੀਡੀਓਜ਼ ਦੇਖ ਰਿਹਾ ਆ ਉਹ ਜਿਹੜੀਆਂ ਜਿੱਥੇ-ਜਿੱਥੇ ਇਹਨਾਂ ਦੀ ਕਿਤਾਬ ਲਾਂਚ ਹੋਈ ਆ ਉੱਥੇ ਅੰਗਰੇਜ਼ ਵੀ ਨੇ ਇਹ ਚੰਗੇ ਸਕੂਲਾਂ ਦੇ ਪੜ੍ਹੇ ਨੇ ਬਾਹਰਲੀ ਆਕਸਫੋਰਡ ਯੂਨੀਵਰਸਿਟੀ 'ਚ ਇਹਨਾਂ ਪੀ ਐਚ ਡੀ ਕੀਤੀ ਆ ਮਿਲਟਰੀ ਹਿਸਟਰੀ ਤੇ ਤੇ ਇਹ ਓਬਵੀਅਸਲੀ ਉਹ ਮੈਸੇਜ ਜਿਹੜੀਆਂ ਚੰਗੀਆਂ ਥਾਂ ਪੜੇ ਲੱਗੇ ਬੰਦੇ ਹੀ ਲਾਂਚ ਕਰਦੇ ਆ ਕਿਤਾਬਾਂ। ਸੋ ਉਹ ਵਿਵਾਦ ਇੱਕ ਹੋਰ ਤਰਿਆ ਵੀ ਇਹ ਜੀ ਰੌਣ ਦੇ ਏਜੰਟ ਨੇ ਇਹ ਇਹ ਚੀਜ਼ਾਂ ਦਾ ਤੋ ਇਸ ਕਰਕੇ ਮੈਂ ਉਹ ਜੀ ਤੁਹਾਨੂੰ ਹਿਸਟਰੀ ਦੱਸਦਾ ਇਹ ਗੱਲ ਵੈਸੇ ਦੱਸਣੀ ਵਾਲੀ ਹੈ ਨਹੀਂ ਪਰ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਰਨਲ ਸਾਹਿਬ ਨੇ ਆਪਣੇ ਪ੍ਰੋਵੀਡੈਂਟ ਫੰਡ ਤੋਂ 1 ਕਰੋੜ ਰੁਪਇਆ ਦਿੱਤਾ ਚੈੱਕ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਤੋ ਜਿਹੜਾ ਬੰਦਾ ਇੰਨੀ ਸ਼ਰਧਾ ਰੱਖਦਾ ਉਹ ਗੁਰਦੁਆਰਾ ਸਾਹਿਬ ਦੇ ਕੋਈ ਉਲਟ ਜਾ ਸਕਦਾ ਖਿਲਾਫ ਜਾਂ ਸੰਤਾਂ ਦੇ ਅੱਛਾ ਸੰਤਾਂ ਦੀ ਮਿਹਰਬਾਨੀ ਨਾਲ ਹੀ ਇਹ ਸਾਰਾ ਕੁਝ ਉਹਨਾਂ ਦੇ ਕਰ ਕਰਮਾਂ ਨਾਲ ਹੀ ਸਥਾਪਿਤ ਹੋਇਆ ਫੇਰ ਕੱਲ੍ਹ ਜੜਿਆ ਹੁਣ ਇਹ ਸਾਰੀਆਂ ਚੀਜ਼ਾਂ ਦਾ ਆਹ ਵੇਖੋ ਬਾਬਾ ਜੀ ਬਾਬਾ ਕੁਲਵੰਤ ਸਿੰਘ ਹੈੱਡ ਗ੍ਰੰਥੀ ਨੇ ਇਹ 1980 ਦੇ ਨੇ ਤੇ ਉਦੋਂ ਜਦੋਂ ਆਪਣੀ ਲਹਿਰ ਚੱਲਦੀ ਸੀ ਇੱਥੇ ਸਿੱਖੀ ਦੀ ਉਦੋਂ ਇਹਨਾਂ ਨੇ ਬਹੁਤ ਪਰਿਵਾਰਾਂ ਨੂੰ ਵੀ ਬਚਾਇਆ ਫਾਊਂਡੇਸ਼ਨ ਦਾ ਬੜਾ ਵੱਡਾ ਹੱਥ ਰਿਹਾ ਹੁਣ ਆ ਜਿਹੜਾ ਸਭ ਤੋਂ ਇਲਾਕੇ ਦੇ ਆਪਣੇ ਚਲੋ ਮੈਂ ਹੁਣ ਉਹ ਜਿਹੜਾ ਬੰਦਾ ਰਿਹਾ ਨਾ ਹੋਵੇ ਉਹਦੇ ਬਾਰੇ ਗੱਲ ਇਹ ਜੀ ਕਰਨੀ ਨਹੀਂ ਚਾਹੀਦੀ ਪਰ ਬਾਬੇ ਪੂਲੇ ਨੂੰ ਹਟਾਉਣ ਵਾਲੇ ਜਿਹੜੇ ਇਹਨਾਂ ਤੋਂ ਪਹਿਲਾਂ ਪ੍ਰਧਾਨ ਸੀ ਕਰਨਲ ਜੀਐਸ ਸੰਧੂ ਉਹਨਾਂ ਦਾ ਯੋਗਦਾਨ ਇਹ ਫਾਊਂਡੇਸ਼ਨ ਦਾ ਯੋਗਦਾਨ ਆ ਕੈਪਟਨ ਬਲਵੰਤ ਸਿੰਘ ਇੱਥੇ ਬੈਠੇ ਨੇ ਆ ਵੇਖ ਲਓ ਕੈਪਟਨ ਸਾਹਿਬ ਨੇ ਨਾਲ ਪੂਰਾ ਸਾਥ ਦਿੱਤਾ ਉਹ ਉਹ ਸੇਵਾ ਤੇ ਚਲੋ ਦੋ ਚਾਰ ਪੈਸੇ ਮੇਰਾ ਵੀ ਯੋਗਦਾਨ ਸੀਗਾ ਸੋ ਮੈਂ ਉਹ ਜੀ ਗੱਲ ਕਰਦਾ ਵੀ ਆ ਤਾਂ ਹਿਸਟਰੀ ਆ ਅੱਛਾ ਸਟਾਰ ਗੁਰਵਰੀਆਮ ਸੋ ਆਪ ਸ਼ਰੂਮਣੀ ਕਮੇਟੀ ਦੇ ਮੈਂਬਰ ਸੀ ਇਹਨਾਂ ਦੇ ਤਾਇਆ ਜੀ ਕਰਨਲ ਸਾਹਿਬ ਉਹਨਾਂ ਦੇ ਭਤੀਜੇ ਨੇ ਸੋ ਇਸ ਕਰਕੇ ਔਰ ਬੜੀ ਸੁਚੱਜੀ ਢੰਗ ਨਾਲ ਚਲਾਇਆ ਜਾਂਦਾ ਪਰ ਕਈ ਵਾਰੀ ਇਹ ਹੋ ਜਾਂਦਾ ਜਦੋਂ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਸੰਸਥਾ ਜਿਹੜੀ ਜਦੋਂ ਵੱਧ ਜਾਂਦੀ ਆ ਉਦੋਂ ਬਾਅਦ ਲੋਕਾਂ ਦੇ ਮਨ 'ਚ ਲਾਲਚ ਆਉਂਦਾ ਇਹ ਕਾਫੀ ਕੁਝ ਪਿੰਡ ਦੇ ਕੁਝ ਬਾਹਰਲੇ ਸ਼ੈਤਾਨ ਅੰਸਲ ਸੀ ਜਿਨ੍ਹਾਂ ਨੇ ਪਲੈਨਿੰਗ ਕਰਕੇ 26 ਤੋਂ ਇਨਸੀਡੈਂਟ ਹੋਇਆ ਤੇ 28 ਤਰੀਕ ਨੂੰ ਇਹਨੂੰ ਇੰਜਾਮ ਦਿੱਤਾ ਸੋ ਅੱਛਾ ਉਦੋਂ ਬਾਅਦ ਸਾਰਿਆਂ ਤੋਂ ਮਾੜੀ ਗੱਲ ਜਿਹੜੀ ਆ ਕਰਨਲ ਸਾਹਿਬ ਨੇ ਮਾਫੀ ਮੰਗੀ ਕਾਹਮੀ ਇਹਨਾਂ ਤੇ ਅਟੈਕ ਕੀਤਾ ਗਿਆ ਉਦੋਂ ਬਾਅਦ ਫੋਟੋਆਂ ਲਾਈਆਂ ਗਈਆਂ ਤੇ ਆ ਵੇਖੋ ਆ ਫੋਟੋਆਂ ਜਿਹੜੀਆਂ ਨੇ ਆਪ ਪੈਰਾ ਤੇ ਉਹਨਾਂ ਨੇ ਆਪਣਾ ਫੋਟੋਆਂ ਲਾਈਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਤੇ ਸੰਤਾਂ ਦੀਆਂ ਹੁਣ ਇਹੋ ਜਿਹੇ ਲੋਕ ਮਰਿਆਦਾ ਸਿਖਾਉਣਗੇ ਦੱਸੋ ਆਪਾਂ ਸਾਰੇ ਗੁਰੂ ਕੇ ਸਿੱਖ ਆ ਇਹਨਾਂ ਤੋਂ ਮਰਿਆਦਾ ਸਿੱਖਣੀ ਹੈ ਇੱਕ ਸ਼ਰੀਫ ਆਦਮੀ 70 ਸਾਲ ਉਮਰ ਹੈ ਉਹਦੀ ਉਹਦੇ ਤੇ ਤੁਸੀਂ ਅਟੈਕ ਕਰਦੇ ਹੋ ਤੇ ਉਦੋਂ ਬਾਅਦ ਆ ਹੁੱਲੜਬਾਜੀ ਕਰਦੇ ਹੋ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸ਼ੈਤਾਨ ਬੰਦਿਆਂ ਇਹਨਾਂ ਇਹਨਾਂ ਦਾ ਪੱਖ ਵੀ ਸਾਹਮਣੇ ਆਇਆ ਹੈ ਕਿ ਇਹ ਅਣਜਾਣ ਦੇ ਮਤਲਬ ਕਿ ਜਾਣਬੁੱਝ ਕੇ ਨਹੀਂ ਕੀਤਾ ਗਿਆ ਜਦੋਂ ਫੋਟੋ ਲਾ ਕੇ ਉੱਪਰ ਆ ਰਹੀ ਸੀ ਗਿਆ ਤਾਂ ਉਸ ਟਾਈਮ ਜਿਹੜਾ ਕਿਸੇ ਨੇ ਫੋਟੋਆਂ ਖਿੱਚ ਲਈਆਂ ਹਰਪਾਲ ਸਿੰਘ ਦਾ ਇੱਕ ਸੋਸ਼ਲ ਮੀਡੀਆ ਤੇ ਉਸੇ ਦੀ ਹੀ ਫੇਸਬੁੱਕ ਦੇ ਉੱਤੇ ਇੱਕ ਬਿਆਨ ਸਾਹਮਣੇ ਆਉਂਦਾ ਹੈ ਨਹੀਂ ਬਿਲਕੁਲ ਠੀਕ ਹੈ ਜੇ ਇਹੀ ਗੱਲ ਹੈ ਤੇ ਮਾਫੀ ਕਰਨਾ ਸਾਹਿਬ ਨੇ ਵੀ ਮੰਗੀ ਸੀ ਜੇ ਮਾਫੀ ਮੰਗੀ ਸੀ ਤਾਂ ਫਿਰ ਉਦੋਂ ਬਾਅਦ ਚਲੋ ਬਹਿ ਕੇ ਗੱਲ ਕਰਦੇ ਪਿਆਰ ਨਾਲ ਗੱਲ ਕਰਦੇ ਆਏ ਦੁਬਾਰਾ ਮਾਫੀ ਮੰਗ ਲੈਂਦੇ ਇਹਦੇ 'ਚ ਕੋਈ ਸ਼ਰਮ ਥੋੜੀ ਹੈ ਆਪਾਂ ਨੂੰ ਜਿਹੜੀ ਸਾਨੂੰ ਸਿੱਖੀ ਨਤਮਸਤ ਕੋਣਾ ਥੱਲੇ ਆਪਾਂ ਨੂੰ ਇਹ ਸਿਖਾਉਂਦੀ ਹੈ ਹਲੀਮੀ ਇਹ ਹਲੀਮੀ ਥੋੜੀ ਆ ਵੀ ਤੁਸੀਂ ਇੱਕ ਬੰਦੇ ਤੇ ਕਾਤਲਾਨਾ ਹਮਲਾ ਕਰੋ ਇਨਸਪੈਕਟਰ ਦੇ ਵਿਚਾਰੇ ਦੇ ਇੱਥੇ ਤਲਵਾਰ ਲੱਗੀ ਆ ਚਾਰ ਟਾਂਕੇ ਦੇ ਇਨਸਪੈਕਟਰ ਸਾਹਿਬ ਦੇ ਲੱਗੇ ਨੇ ਸੋ ਇਸ ਕਰਕੇ ਮੇਰੀ ਮੇਰੀ ਇਹ ਅਪੀਲ ਆ ਕਿ ਇਹਨਾਂ ਸਾਰੇ ਲੋਕਾਂ ਨੂੰ ਵੀ ਇਹੋ ਜੇ ਕੰਮਾਂ ਤੋਂ ਗਰੇਜ਼ ਕਰੋ ਤੇ ਜੇ ਇਹਨਾਂ ਕੋਈ ਗਲਤੀ ਕੀਤੀ ਆ ਤੇ ਆ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਮਾਫੀ ਮੰਗਾਓ ਸੋ ਇਸ ਕਰਕੇ ਮੈਂ ਅੱਜ ਸਾਰਾ ਆ ਇਨਸੀਡੈਂਟ ਡਿਸਕਸ ਕਰਨਾ ਚਾਹੁੰਦਾ ਸੀ ਕੈਪਟਨ ਸਾਹਿਬ ਜਦੋਂ ਜਦੋਂ ਵਿਵਾਦ ਹੋਣ ਤੋਂ ਕੁਝ ਟਾਈਮ ਪਹਿਲਾਂ ਜਦੋਂ মিডিਆ ਇੱਥੇ ਕਵਰੇਜ ਕਰਨ ਲਈ ਪਹੁੰਚਦਾ ਹੈ ਤਾਂ ਕੁਝ ਲੋਕ ਵੀ ਸਾਹਮਣੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਨੇ ਆਪਣੀ ਨਿੱਜੀ ਜਾਇਦਾਦ ਬਣਾਇਆ ਗੁਰਦੁਆਰਾ ਸਾਹਿਬ ਨੂੰ ਤੇ ਜਿਹੜੀ ਉੱਥੇ ਕਮੇਟੀ ਆ ਉਹ ਇਹਨਾਂ ਦੇ ਪਰਿਵਾਰਕ ਮੈਂਬਰੀ ਆ ਉਹ ਕੀ ਮਸਲਾ ਹੈ ਬਿਲਕੁਲ ਗਲਤ ਗੱਲ ਹੈ ਜੀ ਇਹ ਸ਼ਹੀਦ ਬਾਬਾ ਦੀਪ ਸਿੰਘ ਰਜਿਸਟਰਡ ਫਾਊਂਡੇਸ਼ਨ ਹੈ ਇਹ 1994 ਜੇ ਰਜਿਸਟਰ ਹੋਈ ਹੈ ਪਿੰਡ ਦੇ ਜਿੰਨੇ ਰਿਸਪੈਕਟੇਬਲ ਸੀ 40 50 ਇਹਦੇ ਮੈਂਬਰ ਨੇ ਉਹਨਾਂ 'ਚੋਂ ਕੁਝ 15 20 ਦੀ ਤੇ ਡੈਥ ਵੀ ਹੋ ਚੁੱਕੀ ਆ ਉਹ ਸਾਰਾ ਹੈਗਾ ਪ੍ਰਬੰਧ ਜਿਹੜਾ ਬਿਲਕੁਲ ਹਰ ਇੱਕ ਨੂੰ ਮਤਲਬ ਇਨਵੋਲ ਕਰਕੇ ਕੀਤਾ ਜਾਂਦਾ ਹੁਣ ਅਕਸਰ ਕਰ ਇੰਨਾ ਵੱਡਾ ਮੇਲਾ ਲੱਗਣਾ ਇੱਕ ਆਪਾਂ ਜਨਮ ਦਿਹਾੜਾ ਮਨਾਉਨੇ ਆ ਉਹਦੇ ਅੰਦਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਮੇਟੀਆਂ ਬਣੀਆਂ ਨੇ ਅੱਛਾ ਤੁਸੀਂ ਸਾਰੇ ਲੋਕੋ ਲੋ ਤੁਸੀਂ ਅੱਗੇ ਵੀ ਆਉਂਦੇ ਹੋ ਤੁਸੀਂ ਕਦੀ ਵੇਖਿਆ ਵੀ ਇਹ ਕਿਤੇ ਪਾਸੇ ਪ੍ਰਬੰਧ ਵੱਲੋਂ ਕਮਜ਼ੋਰੀ ਹੋਵੇ ਇੱਕ ਹੀਰੇ ਵਰਗਾ ਬੰਦਾ ਇਥੇ ਪ੍ਰਧਾਨ ਬਣਾਇਆ ਜਿਹਦੀ ਇਸ ਤਰ੍ਹਾਂ ਕਰਕੇ ਹੁੱਲੜਬਾਜੀ ਕਰਕੇ ਬੇਇੱਜ਼ਤੀ ਕੀਤੀ ਗਈ ਇਸ ਕਰਕੇ ਇਹ ਇੱਕ ਨਿੰਦਣਯੋਗ ਚੀਜ਼ ਇਹਨਾਂ ਨੇ ਕੀਤੀ ਔਰ 100% ਸਟਰੋਂਗ ਲਫ਼ਜ਼ਾਂ ਜਿਸੀਂ ਨਿੰਦਦੇ ਆਏ ਇਹਨਾਂ ਨੇ ਸਾਹਿਬ ਜੀ ਕਮੇਟੀ ਭੰਗ ਕਰਨ ਦੀ ਗੱਲ ਕਹੀ ਜਾ ਰਹੀ ਆ ਉਹਨਾਂ ਸੰਬੰਧੀ ਕੀ ਕਰਨਾ ਚਾਹੀਦਾ ਹੈ ਦੇਖੋ ਇਹ ਰਜਿਸਟਰਡ ਬਾਡੀ ਹੈ ਅਸੀਂ ਜਿਹੜਾ ਆਪਣਾ ਪੱਖ ਜਿਹੜਾ ਆ ਬੇਵਦੀ ਦੇ ਮੈਟਰ ਨੂੰ ਲਾ ਕੇ ਅਸੀਂ ਸਿੰਘ ਸਾਹਿਬ ਕੋਲ ਵੀ ਪੇਸ਼ ਹੋਏ ਆ ਸੋ ਇਹ ਕਾਲਤਖ ਸਾਹਿਬ ਉਹਨਾਂ ਨੂੰ ਇਹ ਅਸੀਂ ਆਪਣੀ ਫਰਿਆਦ ਲੈ ਕੇ ਗਏ ਆ ਉਹਨਾਂ ਨੇ ਵੈਸੇ ਕਾਫੀ ਹੱਦ ਤੱਕ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਹਾ ਅਸੀਂ ਇਨਸਾਫ ਤੁਹਾਨੂੰ ਦਵਾਗੇ ਜੋ ਵੀ ਠੀਕ ਹੈ ਤੇ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ ਹਰ ਇੱਕ ਸਿੱਖ ਸਿਰ ਟੇਕਦਾ ਉਹਨਾਂ ਦਾ ਸੋ ਇਸ ਕਰਕੇ ਉਹ ਉਹ ਉਹਨਾਂ ਨੇ ਦੱਸਣਾ ਕੀ ਹੋਣਾ ਸਾਡੇ ਹੱਥ ਚ ਨਹੀਂ ਹੈਗਾ ਹੁਣ ਉਹ ਸਮਝ ਲੋ ਸਾਡੀ ਇੱਕ ਕੋਰਟ ਹੀ ਆ ਅਸੀਂ ਫਰਿਆਦ ਕੀਤੀ ਅੰਦਰ ਤਾਨੂੰ ਕੀ ਲੱਗਦਾ ਕੈਪਟਨ ਸਾਹਿਬ ਜੀ ਮਤਲਬ 26 ਤਰੀਕ ਨੂੰ ਇਨਸੀਡੈਂਟ ਹੁੰਦਾ ਤੇ 22 ਤਰੀਕ ਨੂੰ ਜਿਹਦਾ ਇਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਕੀ ਮੈਨੂੰ ਸਾਫ ਕਰਨਾ ਚਾਹੀਦੀ ਹੈ ਨਹੀਂ ਸਾਬਤ ਹੈ ਇਹਨੂੰ ਪੋਲੀਟਿਸੀਜ਼ ਕੀਤਾ ਗਿਆ ਹੁਣ ਦੇਖੋ ਇਲੈਕਸ਼ਨਾਂ ਆਉਣ ਵਾਲੀਆਂ ਇਹਦੇ ਅੰਦਰ ਆਪਣਾ ਜਿਹੜਾ ਏਰੀਆ ਹੈਗਾ ਇਹ ਇੱਕ ਸੰਤਕ ਏਰੀਆ ਠੀਕ ਹੈ ਇਹਦੇ ਅੰਦਰ ਕੋਈ ਸ਼ੱਕ ਨਹੀਂ ਸਭ ਤੋਂ ਜ਼ਿਆਦਾ ਸੰਤਾਪ ਆਪਾਂ ਹੰਡਾਇਆ ਅੱਜ ਵੀ ਝੰਡਾ ਰਹੇ ਨਸ਼ਿਆਂ ਦੇ ਮੁੱਦੇ ਨੇ ਕਈ ਕੁਝ ਹੈਗਾ ਇਹਨੂੰ ਪੋਲਿਟਿਕਾਈਜ਼ ਕਰਨਾ ਕੁਝ ਪੋਲਿਟਮੈਨਾਂ ਨਹੀਂ ਲੈਂਦਾ ਮੈਂ ਕੁਝ ਲੀਡਲਾਂ ਨੇ ਨਾ ਤੁਹਾਨੂੰ ਪਤਾ ਸਾਰਿਆਂ ਪੋਲਿਟਿਕਲ ਲੀਡਰ ਜਿਹੜੇ ਨੇ ਉਹਨਾਂ ਨੇ ਇਹਨੂੰ ਐਕਸਪਲੋਇਟੇ ਇਵੇਂ ਕੀਤਾ ਕਿ ਭੁਲੜਵਾਜੀ ਹੋਏ ਇੱਕ ਦਾਦੇ ਤੋਂ ਜਿਹੜਾ ਅੱਜ ਭੜਕਾਉਂ ਕੰਮ ਕਰਾਂਗੇ ਉਹਦੇ ਨਾਲ ਜਿਹੜਾ ਆਪਣਾ ਵਿਵਾਦ ਵਧੇਗਾ ਤੇ ਉਹਦੇ ਨਾਲ ਉਹਨਾਂ ਦਾ ਵੀ ਦਾਲ ਫੁਲਕਾ ਚੱਲਦਾ ਆਹ ਗੱਲ ਹੈ ਉਹਨਾਂ ਨੂੰ ਵੀ ਪੈਸੇ ਬਾਹਰੋਂ ਆਉਂਦੇ ਆ ਇਕੱਠੇ ਹੁੰਦੇ ਆ ਪੈਸੇ ਸੋ ਇਸ ਕਰਕੇ ਆਈ ਹੈ ਮਸਲਾ ਤਾਂ ਆਇਆ ਹੋਰ ਕੋਈ ਮਸਲਾ ਹੈ ਹੀ ਨਹੀਂ ਇਕ ਸੋਸ਼ਲ ਮੀਡੀਆ ਦੇ ਪੋਸਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਵਾਰ-ਵਾਰ ਕਿ ਜਿਵੇਂ ਲੰਗਰ ਹਾਲ ਆ ਜਾਂ ਹੋਰ ਜਗਾਵਾਂ ਵਾਲੇ ਉੱਥੇ ਇਹਨਾਂ ਜਿਹੜਾ ਕਮੇਟੀ ਵੱਲੋਂ ਇੱਕ ਬੌਂਸਰ ਲਗਾਏ ਗਏ ਆ ਉਹ ਉਹਦੇ ਸੰਬੰਧੀ ਕੀ ਗੱਲ ਹੈ ਇਹ ਬੌਂਸਰ ਜਿਹੜੇ ਲੱਗੇ ਨੇ ਇਹ ਸੀਗੇ ਟ੍ਰੈਫਿਕ ਮੈਨੇਜਮੈਂਟ ਵਾਸਤੇ ਇਹਨਾਂ ਰਾਸ਼ ਹੁੰਦਾ ਵੇਖੋ ਮੈਂ 21 22 ਤਰੀਕ ਨੂੰ ਆਇਆ ਮੈਂ 21 22 ਤਰੀਕ ਨੂੰ ਮੱਥਾ ਟੇਕ ਕੇ ਤੇ ਮੈਂ ਵਾਪਸ ਗਿਆ ਮੈਂ ਉਦੋਂ ਇੱਥੇ ਨਹੀਂ ਸੀ ਜਦੋਂ ਇਹ ਸਾਰਾ ਵਿਵਾਦ ਹੋਇਆ ਪਰ ਇਹ ਬੌਂਸਰ ਜਿਹੜੇ ਨੇ ਇਹ ਵੀ ਨਹੀਂ ਵੀ ਇਹ ਪਹਿਲੀ ਵਾਰੀ ਆ ਇਹ ਟ੍ਰੈਫਿਕ ਮੈਨੇਜਮੈਂਟ ਹੋ ਪੁਲ ਇਥੇ ਠਾਣੇ ਜੇ 100 ਬੰਦਾ ਹੋਊਗਾ 200 ਹੋਏਗਾ ਦੇਖੋ ਆਪਾਂ ਨੂੰ ਇੱਨਾ ਵੱਡਾ ਜਿਹੜਾ ਚੰਗਾ ਪ੍ਰਬੰਧ ਕਰਨ ਵਾਸਤੇ ਆਪਾਂ ਨੂੰ ਲੋਕੀ ਦੇ ਬਾਹਰੋਂ ਲਿਆਉਣੇ ਪੈਂਦੇ ਆਹ ਗੱਲ ਸੀ ਬਾਉਂਸਰ ਕੋਈ ਅਸੀਂ ਕੋਈ ਲੜਾਈ ਥੋੜੀ ਕਰਾਉਣੀ ਸੀ ਫਿਰ ਕਬੱਡੀ ਬਾਹਰ ਹੋ ਰਹੀ ਆ ਦਿਵਾਨ ਹੋਰ ਕਿਉਂ ਰਿਹਾ ਹਰ ਇੱਕ ਥਾਂ ਮੈਨੇਜਮੈਂਟ ਕਰਨਾ ਪੈਂਦਾ ਇਹ ਹਾਇਰ ਕਰਨੀਆਂ ਪੈਂਦੀਆਂ ਐਜੰਸੀ ਮੇਨ ਮੇਨ ਮੁੱਦਾ ਉਹਨਾਂ ਦੇ ਹੀ ਸੀਗਾ ਕਿ ਜਦੋਂ ਵਿਵਾਦ ਹੁੰਦਾ ਹੈ ਤਾਂ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਲੇ ਦੀ ਫੋਟੋ ਆ ਉਹ ਲਗਾਉਣ ਤੋਂ ਹੁੰਦਾ ਕਹਿੰਦੇ ਵੀ ਉਹ ਫੋਟੋ ਨਹੀਂ ਲਗਾਉਣੀ ਤੁਸੀਂ ਇੱਥੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਗਾ ਸਕਦੇ ਜੋ ਜਾਂ ਦਸਾਂ ਗੁਰੂਆਂ ਦੀ ਲਗਾ ਸਕਦੇ ਬਵਾਦ ਇਸ ਚੀਜ਼ ਤੋਂ ਖੜਾ ਆਇਆ ਹੈ ਨਹੀਂ ਉਹ ਤੇ ਵੇਖੋ ਇਹਨਾਂ ਨੇ ਮਾਫੀ ਵੀ ਮੰਗ ਲਈ ਜੀ ਅੱਛਾ ਫਿਰ ਇਹ ਨਹੀਂ ਵੀ ਸੰਤਾਂ ਦੀ ਫੋਟੋ ਤੇ ਤੁਸੀਂ ਜਾ ਕੇ ਵੇਖੋ ਅੱਗੇ ਵੀ ਲੱਗੀਆਂ ਨੇ ਤੁਸੀਂ ਸਾਰੇ ਆਉਂਦੇ ਜੇ ਲੰਗਰ ਹਾਲ ਤੇ ਆਪਾਂ ਜਾਂਦੇ ਆ ਉੱਥੇ ਵੀ ਸੰਤਾਂ ਦੀ ਫੋਟੋ ਲੱਗੀ ਅੱਛਾ ਫਿਰ ਜਿਹੜੀਆਂ 30 ਸੰਸਥਾਵਾਂ ਹੋਰ ਨੇ ਜਿਨ੍ਹਾਂ ਨੇ ਸਟਾਲ ਲਾਏ ਆ ਉਹ ਸਾਰੇ ਸਟਾਲਾਂ ਦੇ ਅੰਦਰ ਸੰਤਾਂ ਦੀ ਫੋਟੋ ਆ ਬੰਦੀ ਸਿੰਘਾਂ ਦੀ ਫੋਟੋ ਆ ਬਾਬਾ ਦੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ ਜਿਹੜੇ ਇਹ ਸਾਡੇ ਗੁਰੂ ਸਮਾਨ ਇਹ ਸਾਰੇ ਆਪਣੇ ਯੋਧੇ ਹੋਏ ਆ ਸਿੱਖ ਕੌਮ ਦੇ ਇਹ ਹੋ ਸਕਦਾ ਵੀ ਇਹ ਉਹਨਾਂ ਦੀ ਇੱਜ਼ਤ ਨਾ ਕਰ ਇਹ ਗਲਤ ਬਿਲਕੁਲ આરોਪ ਨਾਇਆ ਔਰ ਇਹ ਨੂੰ ভাইরাল ਕੀਤਾ ਗਿਆ 올 ఓవర్ द वर्ल्ड ਕਿ ਕੱਲ ਨੂੰ ਇਲੈਕਸ਼ਨ ਆਉਣੀ ਆ ਡਾਲਰ ਆਉਣੇ ਆ ਆ ਚੀਜ਼ ਆ ਹੋਰ ਗੱਲ ਕੋਈ ਨਹੀਂ